Akali Dal ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ। ਮੈਥੋਂ ਗਲਤੀ ਹੋ ਸਕਦੀ ਹੈ, ਕਿਸੇ ਹੋਰ ਲੀਡਰ ਤੋਂ, ਵਰਕਰ ਤੋਂ ਗਲਤੀ ਹੋ ਸਕਦੀ ਹੈ, ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ। ਅਕਾਲੀ ਦਲ ਹੈ ਤੇ ਪੰਜਾਬ ਹੈ।
ਸੁਖਬੀਰ ਬਾਦਲ ਹੋਰਾਂ ਦਾ ਇਹ ਬਿਆਨ ਆਉਣਾ, ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਹੱਥਕੰਡੇ ਜਿਹੜੇ ਨੇ, ਆਪਾਂ ਕਹਿ ਲਈਏ ਵੀ ਸਕੀਮਾਂ ਅਕਾਲੀ ਦਲ ਬਾਦਲ ਵੱਲੋਂ ਲਗਾਈਆਂ ਜਾ ਰਹੀਆਂ। ਕਦੀ ਬੇਅਦਬੀਆਂ ਦੇ ਲਈ ਮੁਆਫੀ ਮੰਗਣਾ, ਕਦੇ ਦਰਬਾਰ ਸਾਹਿਬ ਜਾ ਕੇ ਸੇਵਾ ਕਰਨੀ, ਕਦੇ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਲੈ ਲੈਣਾ ਤੇ ਉਸ ਤੋਂ ਬਾਅਦ ਫਿਰ ਸਜ਼ਾਵਾਂ ਭੁਗਤਣੀਆਂ। ਇਹ ਸਾਰਾ ਕੁਝ ਕਿਤੇ ਨਾ ਕਿਤੇ ਅਕਾਲੀ ਦਲ ਬਾਦਲ ਜਿਹੜਾ ਹੈਗਾ ਲੰਬੇ ਸਮੇਂ ਤੋਂ ਕਰਦਾ ਆ ਰਿਹਾ, ਕਿਉਂਕਿ ਗਰਾਊਂਡ ਤੋਂ ਜਿਹੜਾ ਹੈਗਾ ਉਹ ਪਾਸੇ ਹੋ ਗਿਆ। ਪੰਜਾਬ ਦੀ ਸਰਜ਼ਮੀਨ ਤੋਂ ਅਕਾਲੀ ਦਲ ਬਾਦਲ ਜਿਹੜਾ ਹੈਗਾ ਉਹ ਪਾਸੇ ਹੋ ਚੁੱਕਿਆ, ਲੋਕਾਂ ਦੇ ਮਨਾਂ ਦੇ ਵਿੱਚੋਂ ਲੱਥ ਚੁੱਕਿਆ। ਪਰ ਇੱਥੇ ਇੱਕ ਗੱਲ ਕਲੀਅਰ ਕਰਨੀ ਬੜੀ ਜ਼ਰੂਰੀ ਹੈ, ਜਿਹੜੀ ਸੁਖਬੀਰ ਬਾਦਲ ਹੋਰਾਂ ਨੇ ਗੱਲ ਕਹੀ ਹੈ ਨਾ ਕਿ ਮੈਨੂੰ ਚਾਹੇ ਮਾਫ ਨਾ ਕਰੋ ਪਰ ਜਿਹੜਾ ਅਕਾਲੀ ਦਲ ਹੈ ਉਹਨੂੰ ਨਾ ਵਿਸਾਰੋ। ਇਹ ਪੰਜਾਬ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਬੱਚਿਆਂ ਦਾ ਭਵਿੱਖ ਹੈ। ਤੇ ਇੱਕ ਗੱਲ ਇੱਥੇ ਅਸੀਂ ਸਪਸ਼ਟ ਕਰਨੀ ਚਾਹੁੰਦੇ ਹਾਂ ਵੀ ਅਕਾਲੀ ਦਲ ਨੂੰ ਪੰਜਾਬੀਆਂ ਨੇ ਕਦੇ ਵੀ ਵਿਸਾਰਿਆ ਨਹੀਂ, ਸਿੱਖਾਂ ਨੇ ਕਦੇ ਵੀ ਨਹੀਂ ਵਿਸਾਰਿਆ। ਮਤਲਬ ਕਿ ਉੱਨੀ ਸੌ ਵੀਹ ਦੇ ਵਿੱਚ ਗਠਨ ਹੁੰਦਾ ਹੈ, ਉਸ ਵੇਲੇ ਤੋਂ ਲੈ ਕੇ ਅੱਜ ਤੱਕ ਨੀਲੀਆਂ ਪੱਗਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਸੀਂ ਆਮ ਦੇਖ ਸਕਦੇ ਹੋ। ਸੋ ਉਹ ਅਕਾਲੀ ਦਲ ਦੀ ਕਿਤੇ ਨਾ ਕਿਤੇ ਨਿਸ਼ਾਨੀ ਮੰਨੀ ਜਾਂਦੀ ਹੈ। ਸੋ ਅਕਾਲੀ ਦਲ ਜਿਹੜਾ ਹੈ ਉਹ ਤਾਂ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਘਰ ਕਰ ਚੁੱਕਿਆ ਕਿ ਲੋਕਾਂ ਨੇ ਆਪਣੀਆਂ ਪੱਗਾਂ ਦੇ ਰੰਗ ਨੀਲੇ ਜਿਹੜੇ ਕਰ ਲਏ। ਉਸ ਤੋਂ ਬਾਅਦ ਤੱਕੜੀ ਨੂੰ ਜਿਹੜਾ ਹੈਗਾ ਆਪਣਾ ਚੋਣ ਨਿਸ਼ਾਨ ਬਣਾ ਲਿਆ ਸੀ। ਪਰ ਧੋਖਾ ਕਿਹਨੇ ਕੀਤਾ? ਅਕਾਲੀ ਦਲ ਦੇ ਨਾਲ ਧੋਖਾ ਕਰਨ ਵਾਲੇ ਹੀ ਉਹਨੂੰ ਚਲਾਉਣ ਵਾਲੇ ਨੇ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਾਂ ਫਿਰ ਹੋਰ ਲੋਕ ਜਿਹੜੇ ਹੈਗੇ ਆ, ਇਹਨਾਂ ਵੱਲੋਂ ਹੀ ਜਿਹੜੀ ਹੈ ਅਕਾਲੀ ਦਲ ਦੇ ਨਾਲ ਜਿਹੜੀ ਹੈ ਧੋਖਾਧੜੀ ਸਮੇਂ ਤੇ ਸਮੇਂ ਕੀਤੀ ਗਈ। ਜਿਵੇਂ ਸਿੱਖ ਵਿਰੋਧੀ ਕਾਰਵਾਈਆਂ, ਉਸ ਤੋਂ ਬਾਅਦ ਪੰਜਾਬ ਵਿਰੋਧੀ ਗਤੀਵਿਧੀਆਂ, ਬਹੁਤ ਕੁਝ ਜਿਹੜਾ ਹੈਗਾ ਉਹ ਇਹਨਾਂ ਦੇ ਲੇਖੇ ਲੱਗਦਾ ਹੈ ਕਿ ਇਹਨਾਂ ਵੱਲੋਂ ਕੀਤਾ ਗਿਆ। ਪ੍ਰਕਾਸ਼ ਸਿੰਘ ਬਾਦਲ ਦੇ ਲੇਖੇ ਬਹੁਤ ਵੱਡੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਵੀ ਲੱਗਦੇ ਰਹੇ ਨੇ। ਸੋ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬੇਸ਼ੱਕ ਆਪਣੇ ਫਾਦਰ, ਆਪਣੇ ਪਿਤਾ ਦਾ ਸਾਥ ਦਿੰਦੇ ਹੋਏ ਬਹੁਤ ਸਾਰਾ ਕੁਝ ਇਹ ਵੀ ਕਰਦੇ ਰਹੇ ਆ। ਕਿੱਥੇ ਬੇਅਦਬੀਆਂ ਦੇ ਮਾਮਲੇ, ਕਿੱਥੇ ਦੋ ਸਿੱਖ ਕਤਲ ਹੋ ਜਾਣੇ, ਕਿੱਥੇ ਲੁਧਿਆਣੇ ਦੇ ਵਿੱਚ ਆਸ਼ੂਤੋਸ਼ ਦਾ ਸਮਾਗਮ, ਉੱਥੇ ਗੋਲੀ ਚਲਾ ਦੇਣੀ, ਕਿਤੇ ਜਸਪਾਲ ਸਿੰਘ ਚੌੜ ਸਿੱਧਵਾਂ ਦਾ ਕਤਲ ਕਰ ਦੇਣਾ ਵੀਹ ਸੌ ਬਾਰਾਂ ਦੇ ਵਿੱਚ। ਫਿਰ ਕਈ ਸਿੰਘ ਜਿਹੜੇ ਕਈ ਜਿਹੜੇ ਖਾੜਕੂ ਸਿੰਘ ਨੇ ਜਿਵੇਂ ਭਾਈ ਰਾਜੋਆਣਾ, ਉਹਨਾਂ ਨੂੰ ਲਾਰੇ ਤੇ ਲਾਰਾ ਲਾ ਕੇ ਰੱਖਣਾ। ਸੋ ਮਤਲਬ ਕਹਿਣ ਦਾ ਵੀ ਅਕਾਲੀ ਦਲ ਦੇ ਨਾਲ ਧੋਖਾ ਕਰਨ ਵਾਲੇ ਪੰਜਾਬ ਦੇ ਲੋਕ ਨਹੀਂ, ਬਲਕਿ ਉਹਨੂੰ ਅੱਜ ਦੇ ਚਲਾਉਣ ਵਾਲੇ ਨੇ। ਜਾਂ ਫਿਰ ਇਹ ਕਹੀਏ ਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਾਂ ਫਿਰ ਇਹਨਾਂ ਦੀ ਪਾਰਟੀ ਦੇ ਜਿੰਨੇ ਵੀ ਬੰਦੇ ਨੇ, ਤੇ ਪੰਥਕ ਲੋਕਾਂ ਨੂੰ ਮਾੜਾ ਕਹਿਣਾ ਇਹ ਵੀ ਜਿਹੜਾ ਹੈ ਇਹਨਾਂ ਦੇ ਹਿੱਸੇ ਹੀ ਆਇਆ। ਸੋ ਅੱਜ ਇਹ ਗੱਲ ਜਿਹੜੀ ਕਹਿਣੀ ਕਿ ਮੈਨੂੰ ਭਾਵੇਂ ਮਾਫ ਨਾ ਕਰੋ ਪਰ ਅਕਾਲੀ ਦਲ ਨੂੰ ਨਾ ਵਿਸਾਰੋ, ਇੱਥੇ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਗੱਲ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਭਾਈ ਤੁਹਾਨੂੰ ਤਾਂ ਲੋਕਾਂ ਨੇ ਵਾਕਿਆ ਹੀ ਮੁਆਫ ਨਹੀਂ ਕਰਨਾ, ਨਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਕੀਤਾ ਤੇ ਨਾ ਹੀ ਤੁਹਾਨੂੰ ਕਰਨਾ। ਤੇ ਜੇ ਤੁਸੀਂ ਵੀ ਵਾਕਈ ਸੱਚੇ ਦਿਲੋਂ ਅਕਾਲੀ ਦਲ ਦੇ ਲਈ ਕੁਝ ਮੰਗਣਾ ਚਾਹੁੰਦੇ ਹੋ, ਅਕਾਲੀ ਦਲ ਨੂੰ ਵਾਧਾ ਫੁੱਲਦਾ ਦੇਖਣਾ ਚਾਹੁੰਦੇ ਹੋ, ਤਾਂ ਫਿਰ ਆਪਣੇ ਆਪ ਹੀ ਤੁਸੀਂ ਪਾਸੇ ਹੋ ਜਾਓ।
ਸੋ ਮਤਲਬ ਕਹਿਣ ਦਾ ਵੀ ਤੁਸੀਂ ਦੇਖੋ ਕਿਦਾਂ ਟ੍ਰਿਕੀ ਜਿਹੀ ਗੱਲ ਕਰ ਰਹੇ ਨੇ ਕਿ ਮੈਨੂੰ ਭਾਵੇਂ ਮਾਫ ਨਾ ਕਰੋ ਪਰ ਅਕਾਲੀ ਦਲ ਨੂੰ ਨਾ ਵਿਸਾਰੋ। ਸੋ ਹੁਣ ਜੇ ਅਕਾਲੀ ਦਲ ਨੂੰ ਲੋਕ, ਤੁਹਾਡੇ ਅਕਾਲੀ ਦਲ ਨੂੰ ਜੇ ਲੋਕ ਅਪਣਾਉਂਦੇ ਨੇ, ਇਹਦਾ ਮਤਲਬ ਕਿ ਉਹ ਤੁਹਾਨੂੰ ਵੋਟ ਪਾ ਕੇ ਅਪਣਾਇਆ ਜਾਊਗਾ। ਸੋ ਮਤਲਬ ਫਿਰ ਮੈਨੂੰ ਭਾਵੇਂ ਨਾ ਮੁਆਫ ਕਰੋ ਪਰ ਅਕਾਲੀ ਦਲ ਨੂੰ ਨਾ ਵਿਸਾਰੋ, ਪਰ ਅਕਾਲੀ ਦਲ ਨੂੰ ਤਾਂ ਚਲਾ ਰਹੇ ਹੋ ਤੁਸੀਂ। ਸੋ ਜੇ ਲੋਕ ਤੁਹਾਨੂੰ, ਜੇ ਅਕਾਲੀ ਦਲ ਨੂੰ ਅਪਣਾਉਣਗੇ, ਇਹਦਾ ਮਤਲਬ ਉਹਨਾਂ ਨੇ ਤੁਹਾਨੂੰ ਅਪਣਾ ਲਿਆ। ਤੁਹਾਡੀਆਂ ਕੀਤੀਆਂ ਹੋਈਆਂ ਹੁਣ ਤੱਕ ਦੀਆਂ ਸਾਰੀਆਂ ਕਾਰਗੁਜ਼ਾਰੀ ਕਾਰਗੁਜ਼ਾਰੀ ਜਿਹੜੀ ਹੈ ਨੇ, ਉਹਦੇ ਉੱਤੇ ਮਿੱਟੀ ਪੈ ਗਈ, ਪਾਣੀ ਫੇਰ ਦਿੱਤਾ ਤੇ ਤੁਸੀਂ ਫਿਰ ਤੋਂ ਇੱਕ ਵਾਰ ਪੰਥ ਦੇ ਹਮਾਇਤੀ ਬਣ ਕੇ ਵਿਚਰਨ ਲੱਗ ਪਏ ਜਾਂ ਪੰਥ ਪ੍ਰਸਤ ਬਣ ਕੇ ਵਿਚਰਨ ਲੱਗ ਪਓਗੇ। ਸੋ ਅਕਾਲ ਤਖਤ ਸਾਹਿਬ ਦੇ ਉੱਤੇ ਮੁਆਫੀਆਂ ਦਾ ਜਿਹੜਾ ਇੱਕ ਚੱਲਣਾ, ਇੱਕ ਦੌਰ ਚੱਲਣਾ ਕਿ ਹਾਂਜੀ ਸਾਨੂੰ ਮੁਆਫ ਕਰ ਦਿੱਤਾ ਜਾਵੇ, ਉੱਥੇ ਉੱਥੇ ਗਲਤੀਆਂ ਵੀ ਮੰਨੀਆਂ ਜਾਣੀਆਂ ਕਿ ਬੇਅਦਬੀ ਦੇ ਲਈ ਵੀ ਅਸੀਂ ਜਿਹੜੇ ਦੋਸ਼ੀ ਹਾਂ ਸਾਨੂੰ ਮੁਆਫ ਕਰ ਦਿੱਤਾ ਜਾਵੇ ਜਾਂ ਹੋਰ, ਉਹ ਸਾਰਾ ਕੁਝ ਕਿਤੇ ਨਾ ਕਿਤੇ ਕਰਕੇ ਤੇ ਅੱਜ ਇੱਕ ਨਵਾਂ ਮਤਲਬ ਕਹਿ ਲਈਏ ਵੀ ਬਿਆਨ ਆ ਜਾਣਾ ਕਿ ਮੈਨੂੰ ਭਾਵੇਂ ਮੁਆਫ ਨਾ ਕਰੋ ਪਰ ਅਕਾਲੀ ਦਲ ਨੂੰ ਨਾ ਵਿਸਾਰੋ। ਬਿਲਕੁਲ ਸੁਖਬੀਰ ਸਿੰਘ ਬਾਦਲ ਸਾਹਿਬ, ਅਕਾਲੀ ਦਲ ਨੂੰ ਲੋਕ ਨਹੀਂ ਵਿਸਾਰਨਗੇ, ਵਿਸਾਰਨਾ ਵੀ ਨਹੀਂ ਚਾਹੁੰਦੇ, ਕਿਉਂਕਿ ਸਾਡੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਥਕ ਹਿੱਤਾਂ ਦੇ ਲਈ ਕਿਤੇ ਕੋਈ ਸਮਾਂ ਸੀ ਜਦੋਂ ਕੰਮ ਕਰਦੀ ਰਹੀ ਹੈ, ਪਰ ਜਦੋਂ ਇਹ ਪਾਰਟੀ ਗਲਤ ਹੱਥਾਂ ਦੇ ਵਿੱਚ ਆ ਗਈ, ਇਹਦੇ ਮੁਖੀ ਬਦਲਣੇ ਸ਼ੁਰੂ ਹੋ ਗਏ, ਇਹਦੇ ਮੁਖੀ ਜਿਹੜੇ ਨੇ ਬਾਦਲ ਪਰਿਵਾਰ ਦੇ ਜਿਹੜੇ ਨੁਮਾਇੰਦੇ ਆ ਗਏ, ਜਦੋਂ ਇੱਕ ਪਰਿਵਾਰ ਤੱਕ ਸੀਮਿਤ ਹੋ ਕੇ ਪਾਰਟੀ ਰਹਿ ਗਈ, ਉਸ ਤੋਂ ਬਾਅਦ ਫਿਰ ਅਕਾਲੀ ਦਲ ਦਾ ਜਿਹੜਾ ਹੈਗਾ ਉਹ ਤੁਸੀਂ ਅਕਾਲੀ ਦਲ ਬਾਦਲ ਦਾ, ਮਾਫ ਕਰਨਾ, ਭੋਗ ਪਾਉਣਾ ਸ਼ੁਰੂ ਕਰ ਦਿੱਤਾ। ਸੋ ਅੱਜ ਵੀ ਜੇਕਰ ਆਪਾਂ ਚਾਹੁੰਦੇ ਆ, ਜੇ ਅਕਾਲੀ ਦਲ ਦੇ ਅੱਜ ਦੇ ਨੁਮਾਇੰਦੇ ਇਹ ਚਾਹੁੰਦੇ ਨੇ ਕਿ ਅਕਾਲੀ ਦਲ ਉੱਨੀ ਸੌ ਵੀਹ ਵਾਂਗ ਹੀ ਜੋਸ਼ੋ ਖਰੋਸ਼ ਦੇ ਨਾਲ ਕੰਮ ਕਰੇ ਜਿਵੇਂ ਪਹਿਲਾਂ ਕਰਦਾ ਰਿਹਾ, ਪਹਿਲੀਆਂ 'ਚ ਕਰਦਾ ਰਿਹਾ, ਤੇ ਇਹ ਪਰਿਵਾਰ ਜਿਹੜਾ ਹੈਗਾ ਇਹਨੂੰ ਸਾਰਿਆਂ ਨੂੰ ਅਸਤੀਫੇ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਨਵੇਂ ਨੁਮਾਇੰਦੇ, ਪੰਥ ਪ੍ਰਸਤ ਨੁਮਾਇੰਦੇ, ਪੰਜਾਬ ਪ੍ਰਸਤ ਨੁਮਾਇੰਦੇ ਜਿਹੜੇ ਨੇ ਉਹ ਚੁਣ ਕੇ ਅੱਗੇ ਲਿਆਉਣੇ ਚਾਹੀਦੇ ਆ। ਪੰਥਕ ਜਿਹੜੇ ਲੋਕ ਨੇ ਉਹ ਅੱਗੇ ਆਉਣੇ ਚਾਹੀਦੇ ਆ। ਸੋ ਇਹ ਇਹ ਅਕਾਲੀ ਦਲ ਦੇ, ਅਕਾਲੀ ਦਲ ਬਾਦਲ ਦੇ ਨੁਮਾਇੰਦੇ ਜਿਹੜੇ ਨੇ ਪੰਥਕਾਂ ਦਾ ਵਿਰੋਧ ਕਰਨ ਦੇ ਵਿੱਚ ਲੱਗੇ ਹੋਏ ਆ। ਬੇਸ਼ੱਕ ਭਾਈ ਦੀਪ ਸਿੰਘ ਸਿੱਧੂ ਹੋਵੇ ਜਿਹੜਾ ਪੰਥ ਦੀ ਗੱਲ ਕਰਦਾ ਸੀ, ਉਹਦਾ ਵਿਰੋਧ, ਅੱਜ ਜੇ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨਾਂ ਦਾ ਵਿਰੋਧ ਕਿ ਇਹਨਾਂ ਨੂੰ ਫੜ ਕੇ ਅੰਦਰ ਦਿਓ। ਬਿਕਰਮਜੀਤ ਮਜੀਠੀਆ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਉਹ ਤਾਂ ਇੱਥੋਂ ਤੱਕ ਕਹਿ ਕਹਿੰਦੇ ਸੀ ਕਿ ਜੇ ਸਰਕਾਰ ਕੋਲੋਂ ਅੰਮ੍ਰਿਤਪਾਲ ਸੂਤ ਨਹੀਂ ਆਉਂਦਾ ਤੇ ਸਾਨੂੰ ਦਿਓ ਸਮਾਂ, ਅਸੀਂ ਕਰਕੇ ਦੱਸਦੇ ਹਾਂ ਕਿਵੇਂ ਕਰਨਾ। ਸੋ ਮਤਲਬ ਕਹਿਣ ਦਾ ਵੀ ਪੰਥ ਪ੍ਰਸਤ ਲੋਕਾਂ ਦਾ ਵਿਰੋਧ ਦੇ ਵਿੱਚ ਚੱਲਣਾ, ਬੇਅਦਬੀਆਂ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਉਹਨਾਂ ਨੂੰ ਬਚਾਉਣਾ, ਉਹਨਾਂ ਨੂੰ ਜੇਲ੍ਹਾਂ ਤੋਂ ਬਚਾਉਣਾ, ਫਿਰ ਡੀਜੀਪੀ ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾ ਦੇਣਾ। ਸੋ ਇਹ ਮਤਲਬ ਬਹੁਤ ਕੁਝ ਹੈਗਾ ਜਿਹੜਾ ਪੰਥ ਦੇ ਵਿਰੋਧ ਦੇ ਵਿੱਚ ਕੀਤਾ ਗਿਆ। ਸੋ ਇਸ ਤਰ੍ਹਾਂ ਮੁਆਫ ਨਹੀਂ ਹੋਣਾ। ਅਕਾਲੀ ਦਲ ਬੇਸ਼ੱਕ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ, ਪਰ ਜਿੰਨੀ ਦੇਰ ਇਹਦੇ ਨੁਮਾਇੰਦੇ ਨਹੀਂ ਬਦਲਦੇ, ਜਿੰਨੀ ਦੇਰ ਇਹਨੂੰ ਚਲਾਉਣ ਵਾਲੇ ਨਹੀਂ ਬਦਲਦੇ, ਉਨੀ ਦੇਰ ਹੁਣ ਅਕਾਲੀ ਦਲ ਕਦੇ ਵੀ ਸੱਤਾ ਦੇ ਵਿੱਚ ਨਹੀਂ ਆਉਣਾ। ਇਹ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਲੋਕਾਂ ਦਾ ਮੂਡ ਚੇਂਜ ਹੋ ਚੁੱਕਿਆ, ਲੋਕ ਤਕਰੀਬਨ ਆਪਾਂ ਕਹੀਏ ਵੀ ਚਾਲੀ ਪੰਜਾਹ ਸਾਲ ਦੇਖਦੇ ਰਹੇ ਨੇ, ਵੋਟਾਂ ਵੀ ਪਵਾਉਂਦੇ ਰਹੇ ਆ, ਪੰਜ ਵਾਰ ਮੁੱਖ ਮੰਤਰੀ ਵੀ ਬਣਾਇਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ, ਪਰ ਹੁਣ ਨਹੀਂ, ਹੁਣ ਲੋਕ ਬਿਲਕੁਲ ਸਮਝ ਚੁੱਕੇ ਨੇ, ਅੱਕ ਚੁੱਕੇ ਨੇ। ਤੁਹਾਨੂੰ ਕੀ ਲੱਗਦਾ ਵੀ ਅਕਾਲੀ ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਹੈ ਉਹ ਕਿਉਂ ਹੋਈ ਹੈ? ਅਕਾਲੀ ਦਲ ਦਾ ਨਿਘਾਰ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਇਆ। ਸੋ ਹੁਣ ਆਮ ਆਦਮੀ ਪਾਰਟੀ ਦੇ ਵੀ ਹਾਲਾਤ ਤੁਸੀਂ ਦੇਖ ਲਓ ਕਿਹੋ ਜਿਹੇ ਬਣਦੇ ਜਾ ਰਹੇ ਆ। ਸੋ ਇਸ ਤੋਂ ਬਾਅਦ ਫਿਰ ਜਿਹੜਾ ਪੰਜਾਬ ਹੈਗਾ ਉਹ ਸਿੱਧੇ ਤੌਰ ਤੇ ਮੈਨੂੰ ਲੱਗਦਾ ਵੀ ਸੈਂਟਰ ਦੇ ਹੱਥਾਂ ਦੇ ਵਿੱਚ ਚਲਾ ਜਾਏਗਾ। ਜੇ ਪੰਜਾਬ ਪ੍ਰਸਤ ਲੋਕ ਜਿਹੜੇ ਨੇ ਉਹ ਪਾਰਟੀਆਂ ਨਹੀਂ ਚਲਾਉਣਗੇ, ਪੰਜਾਬ ਪ੍ਰਸਤੀ ਦੀ ਗੱਲ ਨਹੀਂ ਕਰਨਗੇ, ਜਿਵੇਂ ਅਕਾਲੀ ਦਲ ਦਾ ਅੱਜ ਹਾਲ ਹੋਇਆ, ਉਸੇ ਤਰੀਕੇ ਦੇ ਨਾਲ ਫਿਰ ਹੋਰ ਪਾਰਟੀਆਂ ਜਿਹੜੀਆਂ ਪੰਥ ਪ੍ਰਸਤ ਪਾਰਟੀਆਂ ਕਹਾਉਂਦੀਆਂ ਨੇ ਆਪਣੇ ਆਪ ਨੂੰ, ਜੇ ਉਹ ਨਹੀਂ ਸਟੈਂਡ ਲੈ ਕੇ ਵਧੀਆ ਜੋਸ਼ੋ ਖਰੋਸ਼ ਦੇ ਨਾਲ ਕੰਮ ਕਰਦੇ, ਵਧੀਆ ਨੁਮਾਇੰਦੇ ਨਹੀਂ ਲੈ ਕੇ ਆਉਂਦੇ, ਤਾਂ ਫਿਰ ਇੱਕ ਦਿਨ ਉਹ ਆਏਗਾ ਜਦੋਂ ਪੰਜਾਬ ਸਿੱਧੇ ਤੌਰ ਤੇ ਸਟੇਟ ਦੇ ਜਿਹੜਾ ਹੱਕ ਦੇ ਵਿੱਚ ਜਾਂ ਉਹਨਾਂ ਦੇ ਕਬਜ਼ੇ ਹੇਠ ਆ ਜਾਏਗਾ। ਸੋ ਉਸ ਤੋਂ ਉਸ ਉਸ ਨੂੰ ਬਚਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਇਹ ਬੇਨਤੀ ਆਪਾਂ ਦੁਬਾਰਾ ਕਰਦੇ ਹਾਂ ਵੀ ਜਿੰਨੇ ਤੁਹਾਡੇ ਪਰਿਵਾਰਕ ਮੈਂਬਰ ਨੇ ਸਾਰਿਆਂ ਨੂੰ ਲੈ ਕੇ ਤੁਸੀਂ ਅਕਾਲੀ ਦਲ ਤੋਂ ਅਸਤੀਫਾ ਦਿਓ, ਤੇ ਫਿਰ ਤੁਸੀਂ ਦੇਖਿਓ ਵੀ ਇਹ ਖੇਤਰੀ ਪਾਰਟੀ ਦੁਬਾਰਾ ਸਟਰੋਂਗ ਹੋਣੀ ਸ਼ੁਰੂ ਹੋ ਜਾਏਗੀ, ਤੇ ਫਿਰ ਅਕਾਲੀ ਦਲ ਜਿਹੜਾ ਇੱਕ ਦਿਨ ਪੁਨਰ ਸੁਰਜੀਤੀ ਕਰਕੇ ਤੇ ਦੁਬਾਰਾ ਪੰਜਾਬ ਦੇ ਉੱਤੇ ਜਿਹੜਾ ਹੈਗਾ ਉਹ ਰਾਜ ਕਰਨ ਦੇ ਕਾਬਿਲ ਹੋ ਜਾਏਗਾ। ਬਾਦਲ ਪਰਿਵਾਰ ਹੀ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਉੱਤੇ ਰਾਜ ਕਰਦਾ ਆ ਰਿਹਾ। ਅਦਰਵਾਈਜ਼ ਤੁਸੀਂ ਦੇਖੋ ਵੀ ਅਕਾਲੀ ਦਲ ਬਾਦਲ ਥੋੜਾ ਹੁੰਦਾ ਸੀ, ਅਕਾਲੀ ਦਲ ਅਕਾਲੀ ਦਲ ਹੀ ਹੁੰਦਾ ਸੀ। ਉਸ ਤੋਂ ਬਾਅਦ ਅਕਾਲੀ ਦਲ ਬਾਦਲ ਜਿਹੜਾ ਪਿੱਛੇ ਲੱਗ ਗਿਆ, ਇਹਦਾ ਮਤਲਬ ਬਾਦਲ ਐਂਡ ਪਾਰਟੀ, ਬਾਦਲ ਪਰਿਵਾਰ ਜਿਹੜਾ ਹੈਗਾ ਉਹ ਅਕਾਲੀ ਦਲ ਨੂੰ ਚਲਾ ਰਿਹਾ, ਇਸ ਅਕਾਲੀ ਦਲ ਨੂੰ। ਸੋ ਇਹਦੇ ਫਿਰ ਇਹਨੂੰ ਦੇਖਦਿਆਂ ਹੋਇਆਂ ਪੰਜਾਬ 'ਚ ਹੋਰ ਬੜੇ ਅਕਾਲੀ ਦਲ ਬਣੇ ਜੋ ਕਿ ਕਾਮਯਾਬ ਨਹੀਂ ਹੋਏ, ਹਨਾ। ਭਾਵੇਂ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਵੀ ਇੰਨਾ ਕਾਮਯਾਬ ਨਹੀਂ ਰਿਹਾ, ਯੂਨਾਈਟਿਡ ਅਕਾਲੀ ਦਲ ਹੋ ਗਿਆ ਜਾਂ ਹੋਰ ਵੀ ਹੋ ਗਏ। ਪਰ ਇਹ ਜਿਹੜਾ ਬਾਦਲ ਵਾਲਾ ਸੀਗਾ, ਇਹਨੂੰ ਕਿਤੇ ਨਾ ਕਿਤੇ ਹਮਾਇਤ ਮਿਲਦੀ ਰਹੀ ਹੈ, ਕਿਉਂਕਿ ਚੁਰਾਸੀ ਦਾ ਜਿਹੜਾ ਉਹ ਉਹ ਸਾਕਾ ਹੋਇਆ ਜਾਂ ਉਹ ਸਾਰਾ ਕੁਝ ਹੋਇਆ, ਉਸ ਵੇਲੇ ਲੈ ਉਸ ਵੇਲੇ ਤੋਂ ਲੈ ਕੇ ਉਹਨੂੰ ਬੜਾ ਕੈਸ਼ ਕੀਤਾ ਗਿਆ ਨਾ ਉਸ ਸਮੇਂ ਨੂੰ। ਲੋਕ ਭੋਲੇ ਸੀ, ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ, ਜੋ ਅਖਬਾਰਾਂ ਖਬਰਾਂ ਦਿੰਦੀਆਂ ਸੀ ਜਾਂ ਜੋ ਬਾਦਲ ਸਾਹਿਬ ਆ ਕੇ ਪਿੰਡਾਂ ਦੇ ਵਿੱਚ ਬੋਲ ਦਿੰਦੇ ਸੀ, ਉਹੀ ਪ੍ਰਮਾਣਿਤ ਹੁੰਦਾ ਸੀਗਾ। ਬਜ਼ੁਰਗ ਜਿਹੜੇ ਨੇ ਉਹੀ ਸੋਚਦੇ ਸੀ ਵੀ ਹਾਂ ਠੀਕ ਹੈ। ਸੋ ਇਹ ਹਮਾਇਤ ਜਿਹੜੀ ਹੁਣ ਤੱਕ ਜੁੜੀ ਆਈ ਹੈ ਨਾ, ਇਹ ਉਹ ਭਾਵਨਾਵਾਂ ਚੋਂ ਨਿਕਲੀ ਹੋਈ ਹੈ, ਦਰਬਾਰ ਸਾਹਿਬ ਦੇ ਸਾਕੇ ਦੇ ਵਿੱਚੋਂ ਨਿਕਲੀ ਹੋਈ ਹੈ। ਇਸ ਕਰਕੇ ਲੋਕ ਹੁਣ ਤੱਕ ਜੁੜੇ ਆ ਰਹੇ ਆ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਇਹ ਸਾਰਾ ਕੁਝ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਨੇ, ਜਿਨ੍ਹਾਂ ਦੇ ਅਸੀਂ ਹਮਾਇਤ ਦੇ ਵਿੱਚ ਭੁਗਤਦੇ ਆਏ ਆ। ਸੋ ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀ ਬਿਆਨ ਦੇ ਰਹੇ ਨੇ, ਕਦੀ ਮੁਆਫੀ ਮੰਗ ਲੈਂਦੇ ਆ, ਕਦੀ ਬਾਹਰ ਆ ਕੇ ਕਹਿੰਦੇ ਵੀ ਨਹੀਂ ਭਾਈ ਆਪਾਂ ਤੇ ਬਿਨਾਂ ਗੱਲੋਂ ਹੀ ਮੁਆਫੀ ਮੰਗ ਲਈ, ਅਸੀਂ ਤਾਂ ਕੀਤਾ ਵੀ ਕੁਝ ਨਹੀਂ। ਹੁਣ ਜਿੱਦਾਂ ਕਹਿ ਰਹੇ ਆ ਮੈਨੂੰ ਭਾਵੇਂ ਮੁਆਫ ਨਾ ਕਰੋ ਪਰ ਪਾਰਟੀ ਨੂੰ ਤੁਸੀਂ ਜਿਹੜਾ ਹੈਗਾ ਉਹ ਨਾ ਵਿਸਾਰੋ। ਇਹ ਇਹ ਸਿੱਧੇ ਤੌਰ ਤੇ ਆਪਾਂ ਦੇਖਿਆ ਜਾਵੇ ਨਾ, ਦੇਖੀਏ ਤਾਂ ਇਹ ਪ੍ਰਕਾਸ਼ ਸਿੰਘ ਬਾਦਲ ਵਰਗੇ ਹੀ ਬਿਆਨ ਨੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਹੋਰੀ ਮੰਨੇ ਪਰਮੰਨੇ ਲੀਡਰ ਮੰਨੇ ਜਾਂਦੇ ਨੇ, ਜੋ ਲੋਕਾਂ ਨੂੰ ਇਮੋਸ਼ਨਲੀ ਆਪਣੇ ਵੱਲ ਬਹੁਤ ਅਟਰੈਕਟ ਕਰ ਲੈਂਦੇ ਹੁੰਦੇ ਸੀਗੇ। ਜਿੱਥੇ ਵੀ ਸਪੀਚ ਦਿੰਦੇ ਸੀ ਲੋਕ ਉਹਨਾਂ ਦੇ ਲਈ ਜਿਹੜੀ ਹੈ ਆਸ਼ੀਸ਼ ਕਰਦੇ ਉੱਠਦੇ ਸੀ। ਮਤਲਬ ਕਿ ਹੁਣ ਇਹ ਸੁਖਬੀਰ ਸਿੰਘ ਬਾਦਲ ਵੀ ਇਸ ਤਰੀਕੇ ਦੇ ਬਿਆਨ ਦੇ ਕੇ ਉਹ ਚਾਹੁੰਦੇ ਨੇ ਕਿ ਲੋਕ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ, ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਇਹਨਾਂ ਬਿਆਨਾਂ ਦੇ ਆਪਾਂ ਕਹੀਏ ਵੀ ਝਾਂਸੇ ਦੇ ਵਿੱਚ ਸ਼ਾਇਦ ਲੋਕ ਜਿਹੜੇ ਆ ਉਹ ਨਾ ਆਉਣ, ਤੇ ਹੁਣ ਉਹ ਗੱਲ ਨਹੀਂ ਬਣਨੀ ਜਿਹੜੀ ਪ੍ਰਕਾਸ਼ ਸਿੰਘ ਬਾਦਲ ਬਣਾਉਂਦੇ ਰਹੇ ਆ। ਉਹਨਾਂ ਦਾ ਤਜਰਬਾ ਵੀ ਸੀ, ਇਹ ਵੀ ਇਹ ਵੀ ਆਪਾਂ ਮੰਨੀਏ, ਤੇ ਇਹ ਅੱਜ ਦਾ ਤਜਰਬਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਓਨਾ ਨਹੀਂ ਹੈਗਾ। ਸੋ ਮੈਨੂੰ ਨਹੀਂ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਕਿਤੇ ਬਣ ਸਕਣਗੇ ਆਉਂਦੇ ਸਮੇਂ ਦੇ ਵਿੱਚ ਵੀ।
ਜੀ ਦੋਸਤੋ, ਧੰਨਵਾਦ ਕਰਦੇ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।